ਮਸ਼ਹੂਰ ਪਾਸਟਰ ਬਜਿੰਦਰ ਨੂੰ ਅੱਜ ਸਜ਼ਾ ਹੋਵੇਗੀ। ਦੱਸ ਦਈਏ ਕਿ ਮੋਹਾਲੀ ਕੋਰਟ ਦੇ ਵੱਲੋਂ ਪਿਛਲੀ 28 ਮਾਰਚ ਨੂੰ ਜਿਹੜਾ ਸਜ਼ਾ ਦਾ ਐਲਾਨ, ਸਜ਼ਾ ਦੀ ਤਰੀਕ ਆ ਜਿਹੜੀ ਉਹ ਕੀਤੀ ਗਈ ਸੀ, ਹੁਕਮ ਦਿੱਤੇ ਗਏ ਸੀ 19 ਦਿਨ ਜੇਲ੍ਹ ਦੇ ਵਿੱਚ ਰੱਖਣ ਦੇ। ਤਾਂ ਹੁਣ ਪਾਸਟਰ ਬਜਿੰਦਰ ਜੇਲ੍ਹ ਦੇ ਵਿੱਚ ਨੇ ਤੇ ਅੱਜ ਉਹਨਾਂ ਨੂੰ ਕੋਰਟ ਲਿਆਂਦਾ ਜਾਵੇਗਾ, ਕਿਉਂਕਿ ਅੱਜ ਸਜ਼ਾ ਦਾ ਐਲਾਨ ਹੋਵੇਗਾ। ਕਿੰਨੀ ਸਜ਼ਾ ਕੋਰਟ ਦੇ ਵੱਲੋਂ ਦਿੱਤੀ ਜਾਵੇਗੀ, ਇਹ ਸਮਾਂ ਦੱਸੂਗਾ। ਦਾ ਦੱਸ ਦਈਏ ਕਿ 2018 ਦੇ ਕੇਸ ਦੇ ਵਿੱਚ ਇਹ ਸਜ਼ਾ ਹੋਣੀ ਆ, ਜਿਸ ਦੇ ਵਿੱਚ ਪਾਸਟਰ ਬਜਿੰਦਰ ਦੇ ਵੱਲੋਂ ਜਿਹੜਾ ਇੱਕ ਜੀਰਕਪੁਰ ਦੀ ਕੁੜੀ ਦੇ ਨਾਲ ਰੇਪ ਕੀਤਾ ਗਿਆ ਸੀ, ਉਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਸੀ। 2018 ਦੇ ਮਾਮਲੇ ਦੇ ਵਿੱਚ ਜਿਹੜੀ 28 ਮਾਰਚ ਨੂੰ ਸੁਣਵਾਈ ਹੁੰਦੀ ਆ, ਉਸ ਦੇ ਵਿੱਚ ਪਾਸਟਰ ਬਜਿੰਦਰ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਤੇ ਜਿਹੜੀ ਤਰੀਕ 1 ਅਪ੍ਰੈਲ ਮੁਕਰਰ ਕੀਤੀ ਜਾਂਦੀ ਆ ਸਜ਼ਾ ਦੇਣ ਦੇ ਲਈ। ਤਾਂ ਅੱਜ ਜਿਹੜਾ ਪਾਸਟਰ ਬਜਿੰਦਰ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜੀ ਉਸ ਦੀ ਸਜ਼ਾ ਦਾ ਐਲਾਨ ਹੋਵੇਗਾ। ਦੱਸ ਦਈਏ ਕਿ 8 ਸਾਲਾਂ ਬਾਅਦ ਜਿਹੜਾ ਪਾਸਟਰ ਬਜਿੰਦਰ ਨੂੰ ਸਜ਼ਾ ਹੋਵੇਗੀ। ਦੱਸ ਦਈਏ ਕਿ ਲਗਾਤਾਰ ਸੋਸ਼ਲ ਮੀਡੀਆ ਦੇ ਵਿੱਚ ਚਰਚਾ ਦੇ ਵਿੱਚ ਰਹਿਣ ਵਾਲਾ ਪਾਸਟਰ ਬਜਿੰਦਰ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ। ਦੱਸ ਦਈਏ ਕਿ ਲਗਾਤਾਰ ਜਿਹੜੀਆਂ ਇਸ ਦੀਆਂ ਵੀਡੀਓ ਵਾਇਰਲ ਹੁੰਦੀਆਂ, ਕਦੇ ਚਮਤਕਾਰ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦਾ, ਕਦੇ ਆਪਣੇ ਬਿਆਨਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦਾ, ਕਦੇ ਜਿਹੜਾ ਆਪਣੇ ਦੋਸ਼ਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦਾ। ਤਾਂ ਅੱਜ ਫੇਰ ਜਿਹੜਾ ਉਹ ਨਿਊਜ਼ ਚੈਨਲਾਂ ਦੀਆਂ ਸੁਰਖੀਆਂ ਬਣਿਆ ਪਾਸਟਰ ਬਜਿੰਦਰ, ਕਿਉਂਕਿ ਅੱਜ ਉਸ ਨੂੰ ਸਜ਼ਾ ਹੋਵੇਗੀ, ਸਜ਼ਾ ਦਾ ਐਲਾਨ ਹੋਵੇਗਾ। 28 ਮਾਰਚ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਅਦਾਲਤ ਦੇ ਵੱਲੋਂ, ਤਾਂ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਜਿਹੜਾ ਪਾਸਟਰ ਬਜਿੰਦਰ ਨੂੰ ਸਜ਼ਾ ਦਾ ਐਲਾਨ ਹੋਵੇਗਾ। ਤਾਂ ਸਾਡੇ ਨਾਲ ਵਿਕਟਮ ਦੇ ਸਾਥੀ ਜਿਹੜੇ ਨੇ ਰੌਕੀ ਜੀ, ਉਹ ਮੌਜੂਦ ਨੇ। ਫੋਨ ਤੇ ਗੱਲਬਾਤ ਕਰਦੇ ਆ ਕਿ ਅੱਜ ਕਿੰਨੀ ਜਿਹੜੀ ਸਜ਼ਾ ਦੀ ਮੰਗ ਕਰਦੇ ਆ, ਕਿੰਨੀ ਸਜ਼ਾ ਜਿਹੜੀ ਆ ਉਹ ਰੌਕੀ ਦੇ ਵੱਲੋਂ ਜਿਹੜੀ ਆ ਉਹ ਮੰਗੀ ਜਾ ਰਹੀ ਹੈ, ਕਿੰਨੀ ਸਜ਼ਾ ਪਾਸਟਰ ਬਜਿੰਦਰ ਨੂੰ ਅੱਜ ਹੋ ਸਕਦੀ ਹੈ। ਸਾਡੇ ਨਾਲ ਰੌਕੀ ਜੀ ਫੋਨ ਕਾਲ ਤੇ ਮੌਜੂਦ ਨੇ, ਕਰਦੇ ਆ ਗੱਲਬਾਤ। 2018 ਦੇ ਮਾਮਲੇ ਦੇ ਵਿੱਚ ਜਿਹੜਾ ਪਾਸਟਰ ਬਜਿੰਦਰ ਹੈ, ਅੱਜ ਉਸ ਦੇ ਸਜ਼ਾ ਦਾ ਐਲਾਨ ਹੋਣਾ। ਸਾਡੇ ਨਾਲ ਸਰਬਜੀਤ ਸਿੰਘ ਰੌਕੀ ਜੀ ਮੌਜੂਦ ਨੇ। ਰੌਕੀ ਬਾਈ, ਕਿਵੇਂ ਲੱਗਦਾ ਕਿ ਇੰਨੇ ਸਾਲਾਂ ਦੇ ਬਾਅਦ ਜਿਹੜੀ ਤੁਹਾਡੀ ਮਿਹਨਤ ਰੰਗ ਲੈ ਕੇ ਆਈ ਆ, ਤਾਂ ਅੱਜ ਜਿਹੜੀ ਕੋਰਟ ਦੇ ਵਿੱਚ ਸਜ਼ਾ ਸੁਣਾਉਣੀ ਹੈ, ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਦੇਖੋ, ਪਹਿਲਾਂ ਤਾਂ ਮੈਂ ਮਾਨਯੋਗ ਅਦਾਲਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ, ਕਿਉਂਕਿ ਸਾਨੂੰ ਅਦਾਲਤ ਦੇ ਉੱਪਰ ਭਰੋਸਾ ਸੀਗਾ। ਵੈਸੇ ਤਾਂ ਸਮਾਜ ਦੇ ਵਿੱਚ ਇੱਕ ਪੁਲਿਸ ਇੱਕ ਇਹੋ ਜਿਹੀ ਸੰਸਥਾ ਹੈ ਜਿਹੜੀ ਇਨਸਾਫ ਲੋਕਾਂ ਨੂੰ ਦਿਵਾਉਂਦੀ ਹੈ ਪਰ ਇੱਕ ਪਾਵਰਫੁਲ ਵਿਅਕਤੀ ਹੋਣ ਦੇ ਨਾਤੇ ਉਹ ਪ੍ਰੋਫਟ ਬਜਿੰਦਰ ਤੇ ਪੈਸਾ ਹੋਣ ਦੇ ਨਾਤੇ ਤੇ ਮੰਤਰੀਆਂ ਨਾਲ, ਜਿਸ ਤਰ੍ਹਾਂ ਸੁਖਜਿੰਦਰ ਰੰਧਾਵੇ ਨਾਲ ਚੰਗੇ ਲਿੰਕ ਸੀਗੇ ਕਾਂਗਰਸ ਟਾਈਮ 'ਚ ਉਹਦੇ, ਇਹਨਾਂ ਕਰਕੇ ਹਮੇਸ਼ਾ ਇਹ ਬਚਦਾ ਰਿਹਾ ਤੇ ਆਪਣੀ ਪਾਵਰ, ਪੈਸੇ ਦੀ ਤਾਕਤ ਲਗਾ ਕੇ ਹਰ ਇੱਕ ਸੰਸਥਾ ਨੂੰ, ਹਰ ਇੱਕ ਅਦਾਰੇ ਨੂੰ ਖਰੀਦਦਾ ਰਿਹਾ।
ਜੀ। ਜੀ, ਜੀ।
ਪਰ ਇੱਕ ਅਦਾਰਾ ਸਾਡੇ ਇੰਡੀਆ ਦਾ, ਭਾਰਤ ਦਾ, ਪੂਰੇ ਵਿਸ਼ਵ ਦਾ ਇੱਕ ਅਦਾਰਾ ਇੱਦਾਂ ਦਾ ਹੈ ਜੋ ਕਦੇ ਵਿਕਦਾ ਨਹੀਂ ਹੈ, ਜਿਹਦਾ ਜੁਡੀਸ਼ੀਅਲ 'ਤੇ ਬਹੁਤ ਜ਼ਿਆਦਾ ਭਰੋਸਾ ਹੁੰਦਾ ਤੇ ਅਦਾਲਤ ਨੇ ਸਾਨੂੰ ਇਨਸਾਫ ਦਿੱਤਾ ਪੂਰੇ 7 ਸਾਲ।
ਜੀ। ਜੀ।
ਤੇ 1-2 ਮਹੀਨੇ ਬਾਅਦ ਪੂਰੇ 8 ਸਾਲ ਹੋ ਜਾਣਗੇ ਇਸ ਲੜਾਈ ਨੂੰ ਲੜਦੇ।
ਜੀ
ਇਸ ਲੜਾਈ ਦੇ ਦੌਰਾਨ ਬਹੁਤ FIRਆਂ ਸਾਡੇ ਤੇ ਹੋਈਆਂ, ਹਮਲੇ ਵੀ ਹੋਏ, ਜਿਹਦੇ 'ਚ ਸਾਨੂੰ ਪੁਲਿਸ ਪ੍ਰੋਟੈਕਸ਼ਨ ਵੀ ਮਿਲੀ।
ਜੀ।
ਪਰ ਅੱਜ ਇੱਕ 14 ਆਪਣਾ 1 ਅਪ੍ਰੈਲ ਦਾ ਇੱਕ ਇਹੋ ਜਿਹਾ ਟਾਈਮ ਸਾਡੇ ਸਮਾਂ ਹੈ, ਇਸ ਟਾਈਮ ਅਸੀਂ ਤਿਆਰ ਹੋ ਰਹੇ ਸੀਗੇ ਤੇ ਇੱਕ ਇਹੋ ਜਿਹਾ ਸਮਾਂ ਹੈ ਜੋ ਸਾਡੇ 8 ਸਾਲ ਦੀ ਮਿਹਨਤ ਰੰਗ ਲਿਆਈ ਹੈ ਤੇ ਹੁਣ ਅਸੀਂ ਮਾਨਯੋਗ ਅਦਾਲਤ ਕੋਲ ਪਹੁੰਚਾਂਗੇ ਮੋਹਾਲੀ ਤੇ ਨਾਲ ਮੇਰੇ ਵਿਕਟਮ ਵੀ ਹੈ ਤੇ ਅਸੀਂ ਪਹੁੰਚ ਕੇ ਉੱਥੇ ਜੋ ਵੀ ਅਦਾਲਤ ਦਾ ਫੈਸਲਾ ਆਉਂਦਾ ਹੈ, ਵੈਸੇ ਤਾਂ ਘੱਟੋ ਘੱਟ ਤਾਂ ਜਿੱਥੇ ਤੱਕ ਕਾਨੂੰਨ ਦੇ
ਜੀ, ਜੀ। ਜੀ, ਜੀ। ਤੁਹਾਨੂੰ ਰੌਕੀ ਜੀ, ਤੁਹਾਨੂੰ ਕੀ ਲੱਗਦਾ ਕਿ ਕਿੰਨੀ ਸਜ਼ਾ ਹੋ ਸਕਦੀ ਹੈ? ਤੁਸੀਂ ਕਿਹੜੀ ਸਜ਼ਾ ਦੀ ਮੰਗ ਕਰਦੇ ਹੋ?
10 ਤੋਂ ਉੱਤੇ ਉੱਤੇ ਹੋਊਗੀ ਵੈਸੇ ਤਾਂ ਇੱਕ ਜੋ ਦੇਖਿਆ ਜਾਏ ਸਮਾਜਿਕ ਤੌਰ ਤੇ, ਕਹਿੰਦੇ ਵੀ ਦੋ ਤਰ੍ਹਾਂ ਦੇ ਕ੍ਰਾਈਮ ਹੁੰਦੇ ਆ, ਇੱਕ ਤਾਂ ਜਾਣਬੁੱਝ ਕੇ ਕੀਤਾ ਹੁੰਦਾ ਇੱਕ ਅਣਜਾਣੇ 'ਚ ਹੋ ਜਾਂਦਾ ਹੈ ਜਿਹੜਾ ਅਣਜਾਣੇ 'ਚ ਹੁੰਦਾ ਉਹ ਘੱਟ ਤੋਂ ਘੱਟ ਸਜ਼ਾ ਦੇ ਦਿੱਤੀ ਜਾਂਦੀ ਹੈ ਜੱਜ ਵੱਲੋਂ ਇੱਕ ਜਾਣਬੁੱਝ ਕੇ ਕੀਤਾ ਜਾਂਦਾ, ਜਿਹੜਾ ਕਹਿੰਦਾ ਮੈਂ ਪੈਗੰਬਰ ਹਾਂ, ਮੈਂ ਪ੍ਰੋਫਟ ਹਾਂ, ਮੈਂ ਸਮਾਜ ਨੂੰ ਸੇਧ ਦੇ ਰਿਹਾ।
ਜੀ। ਜੀ, ਜੀ, ਜੀ। ਜੀ। ਜੀ, ਜੀ,
ਜਿੱਦਾਂ ਕਿ ਤੁਹਾਨੂੰ ਪਤਾ ਹੋਵੇਗਾ ਜਿਹੜੇ ਇਹਨਾਂ ਦੇ ਵਕੀਲ ਸੀ ਧਨੋਆ ਧਨੋਆ ਨੇ ਲਾਸਟ ਟਾਈਮ ਜਦੋਂ FIR ਸੀ ਇਹਦੀ ਪੇਸ਼ ਕੀਤੀਆਂ ਸੀ ਲਾਸਟ ਬਹਿਸ 'ਚ, ਤੇ ਉਹਨਾਂ ਨੇ ਕਿਹਾ ਸੀ ਜੀ ਸਾਡਾ ਜਿਹੜਾ ਇਹ ਵਿਅਕਤੀ ਹੈ ਸੁਧਾਰ ਵੱਲ ਨੂੰ ਹੈ ਪ੍ਰੋਫਟ ਬਜਿੰਦਰ, ਤੇ ਹੁਣ ਸੁਧਰ ਚੁੱਕਿਆ ਹੈ, ਹੁਣ ਇਹ ਇੱਦਾਂ ਦੇ ਕੰਮ ਨਹੀਂ ਕਰਦਾ ਤੇ ਜਦੋਂ ਇਹ ਗੱਲ ਬੋਲੀ ਗਈ ਤੇ ਸਾਡੇ ਵਕੀਲ ਅਨਿਲ ਸਾਗਰ ਜੀ ਤੇ ਮੋਹਿਤ ਵਰਮਾ ਜੀ ਨੇ ਇਹ ਗੱਲ ਅੱਗੇ ਰੱਖੀ ਕਿ ਵੀ ਜੀ ਇਹਦਾ ਪਹਿਲਾਂ ਬੈਕਗ੍ਰਾਉਂਡ ਕ੍ਰਿਮੀਨਲ ਹੈਗਾ, ਪਰ ਆਹ ਦੋ FIRਆਂ ਤੁਹਾਨੂੰ ਹੋਰ ਦਿਖਾਉਂਦੇ ਆ ਤੇ ਹੋਰ ਵੀ ਤੁਹਾਨੂੰ ਰਿਕਾਰਡਿੰਗ CCTV footage ਦਿਖਾਉਂਦੇ ਆ, ਜਿਹਦੇ 'ਚ ਇਹਦਾ ਜਿਹੜਾ ਵੇ ਆਫ ਟਾਕ ਹੈ, ਜਿਹੜਾ ਇਹਦਾ ਨੇਚਰ ਹੈ, ਇਹ ਹੁਣ ਵੀ ਕ੍ਰਾਈਮ ਦਾ ਨੇਚਰ ਹੈ ਇਹਦਾ, ਵੀ ਹੁਣ ਵੀ ਕ੍ਰਾਈਮ ਕਰਦਾ ਤੇ ਜਦੋਂ ਇਸ ਦੇ ਨੇਚਰ ਨੂੰ ਦੇਖਿਆ ਜਾਵੇ, ਨੇਚਰ ਨੂੰ ਤਾਂ ਇਹਨੂੰ 20 ਸਾਲ ਵੀ ਸਜ਼ਾ ਘੱਟ ਹੈ, ਕਿਉਂਕਿ ਲਗਾਤਾਰ ਯਮੁਨਾ ਨਗਰ ਤੋਂ ਲੈ ਕੇ ਹੁਣ ਤੱਕ ਕ੍ਰਾਈਮ ਕਰਦਾ ਆ ਰਿਹਾ ਹੈ, ਇੱਕ ਪੈਗੰਬਰ ਬਣ ਕੇ।
ਜੀ, ਜੀ, ਜੀ। ਜੀ, ਜੀ।
ਦੇਖੋ ਕਿੱਡੀ ਬੜੀ ਗੱਲ ਹੈ। ਦੇਖੋ ਅਸੀਂ ਇੱਕ ਧਰਮ ਵਿਰੋਧੀ ਵਿਅਕਤੀ ਨਹੀਂ ਹੈਗੇ ਅਸੀਂ ਇੱਕ ਇਨਸਾਫ ਦੀ ਮੰਗ ਕੀਤੀ ਹੈ ਅਸੀਂ ਇਨਸਾਫ ਮੰਗਿਆ ਕੋਰਟ ਤੋਂ, ਜੁਡੀਸ਼ੀਅਲ ਤੋਂ, ਪੁਲਿਸ ਤੋਂ ਕਿ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ, ਜੀ।
ਦੇਖੋ ਵਿਅਕਤੀ ਕਿੰਨਾ ਖਤਰਨਾਕ ਹੈ ਜਿਹੜਾ ਇੱਕ ਬਾਈਬਲ ਦੀ ਆੜ ਵਿੱਚ ਬਾਈਬਲ ਦੇ ਵਚਨਾਂ ਨੂੰ ਤੋੜ ਮਰੋੜ ਕੇ ਪਬਲਿਕ ਨੂੰ ਭੜਕਾਉਂਦਾ ਹੈ ਕਿ ਵੀ ਜਿੱਦਾਂ ਕੰਨ ਕੱਟ ਤੇ ਸੀ ਪਤਰਸ ਨੇ, ਕੁਛ ਏਦਾਂ ਸਮਥਿੰਗ ਵਚਨ ਹੈ ਉਹਦੇ ਚ ਕਹਿੰਦਾ ਵੀ ਜੇ ਮੇਰੇ ਖਿਲਾਫ ਕੋਈ ਬੋਲੇ ਤਾਂ ਉਹਦਾ ਕੰਨ ਕੱਟ ਦਿਓ, ਉਹਨੂੰ ਮਾਰ ਦਿਓ, ਉਹਨੂੰ ਜਲਾ ਦਿਓ।
ਜੀ, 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 ਜੀ।
ਮਤਲਬ ਇੱਦਾਂ ਦਾ ਵਿਅਕਤੀ ਜਿਹੜਾ ਖੁਦ ਕ੍ਰਾਈਮ ਕਰਦਾ ਹੈ ਤੇ ਲੋਕਾਂ ਨੂੰ ਕਹਿੰਦਾ ਵੀ ਜੇ ਮੈਨੂੰ ਕੋਈ ਬੋਲੇ ਤਾਂ ਉਹਦਾ ਕੰਨ ਕੱਟ ਦਿਓ। ਇਹ ਤਾਂ ਸਰਾਸਰ ਗਲਤ ਹੈ ਨਾ, ਇੱਕ ਧਰਮ ਦਾ ਪ੍ਰਚਾਰ ਤਾਂ ਨਹੀਂ ਹੋਇਆ ਇਹ।
ਜੀ।
ਤੇ ਮੈਂ ਤਾਂ ਇੱਕ ਆਸ ਰੱਖਦਾ ਕਿ ਵੀ ਇਹੋ ਜਿਹੇ ਦਰਿੰਦੇ ਨੂੰ ਤਾਂ ਜਿਹਨੂੰ ਕਾਨੂੰਨ ਦੀ ਸਭ ਨੌਲੇਜ ਹੈ, ਸਮਾਜ ਦਾ ਵੀ ਪਤਾ ਹੈ ਉਸਨੂੰ, ਉਹਨੂੰ ਪਤਾ ਵੀ ਹੈ ਵੀ ਜੇ ਮੈਂ ਇਹ ਹਰਕਤ ਕਰਾਂਗਾ ਤਾਂ ਮੈਨੂੰ ਇੱਕ ਸਜ਼ਾ ਕਰੜੀ ਤੋਂ ਕਰੜੀ ਸਜ਼ਾ ਹੋ ਸਕਦੀ ਹੈ।
ਜੀ,
ਮੈਂ ਤਾਂ ਇਹੀ ਮੰਗ ਕਰਾਂਗਾ ਘੱਟੋ ਘੱਟ 20 ਸਾਲ ਤੋਂ ਥੱਲੇ ਨਾ ਹੋਵੇ, ਕਿਉਂਕਿ ਇੱਕ ਐਗਜ਼ਾਮਪਲ ਪੇਸ਼ ਕੀਤਾ ਜਾਵੇ ਕਿ ਵੀ ਤੁਸੀਂ ਇੱਕ ਧਰਮ 'ਚ ਰਹਿ ਕੇ, ਧਰਮ ਦੀ ਆੜ ਦੇ ਵਿੱਚ ਰਹਿ ਕੇ, ਤੁਸੀਂ ਇੱਕ ਪੈਸੇ ਦੀ ਰੋਸ਼ਨੀ 'ਚ ਅੰਨ੍ਹਾ ਹੋ ਕੇ ਇਹ ਕੰਮ ਕੀਤਾ, ਇੱਕ ਰਾਜਨੀਤਿਕ ਪਾਵਰਾਂ ਦੇ ਥੱਲੇ ਰਹਿ ਕੇ ਤੁਸੀਂ ਅੰਨ੍ਹੇ ਹੋ ਗਏ, ਅੰਨ੍ਹੇ ਵਾਹ ਤੁਸੀਂ ਕੁੜੀਆਂ ਨਾਲ ਅਤਿਆਚਾਰ ਕੀਤਾ, ਮਾਰ ਕੁੱਟ ਕੀਤੀ, ਮਾਰੇ ਦੱਬੇ, ਪੈਸਾ ਚੋਰੀ ਕੀਤਾ, ਠੱਗੀਆਂ ਮਾਰੀਆਂ, ਜੇ ਜਿਹੜਾ ਪੈਸਾ ਮੰਗਣ ਚਲਾ ਗਿਆ ਉਹਨੂੰ ਉਹਦੇ ਨਾਲ ਮਾਰ ਕੁੱਟ, ਚੋਰੀ ਦਾ ਅੰਜਾਮ, ਇੰਨਾ ਕ੍ਰਾਈਮ ਇੱਕ ਉਪਾਧੀ ਤੇ ਰਹਿ ਕੇ ਕੀਤਾ।
ਜੀ ਰੌਕੀ ਜੀ, ਕਿੰਨੀਆਂ ਕੁ ਚੁਣੌਤੀਆਂ ਤੁਹਾਨੂੰ ਹੁਣ ਤੱਕ ਮਿਲੀਆਂ, ਕਿਉਂਕਿ ਲੰਬਾ ਅਰਸਾ ਹੋ ਗਿਆ, 8 ਸਾਲਾਂ ਦਾ ਜਿਹੜਾ ਸਮਾਂ ਤੁਸੀਂ ਦੱਸਦੇ ਹੋ ਕਿ ਪੂਰਾ ਹੋਣ ਵਾਲਾ, ਇਹਨਾਂ 8 ਸਾਲਾਂ ਦੇ ਵਿੱਚ ਕਿੰਨੀਆਂ ਕੁ ਚੁਣੌਤੀਆਂ ਮਿਲੀਆਂ, ਕਿੰਨੀਆਂ ਕੁ ਧਮਕੀਆਂ ਮਿਲੀਆਂ?
ਐਕਚੁਅਲ ਸਰ ਮੈਨੂੰ ਯਾਦ ਹੈ ਜਦੋਂ ਇਹਨੇ ਪਹਿਲਾ ਪਰਚਾ ਕਰਾਇਆ ਸੀ ਮੇਰੇ ਤੇ 295 ਦਾ ਜਸਪਾਲ ਮਜੀਦ ਦੇ ਥਰੂ
ਜੀ,
ਤੇ ਉਸ ਟਾਈਮ ਜਦੋਂ ਮੈਂ ਸੁੱਤਾ ਪਿਆ ਸੀ, ਮੈਨੂੰ ਪ੍ਰੈਸ ਰਿਪੋਰਟਰ ਦਾ ਫੋਨ ਆਇਆ ਜੀ ਤੁਹਾਡੇ ਉੱਪਰ FIR ਹੋਈ ਹੈ, ਤੁਹਾਨੂੰ ਪਤਾ ਹੈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਮੈਂ ਇੱਕ ਗੱਲ ਕਹਿਣਾ ਚਾਹਾਂਗਾ ਵੀ ਸੁੱਤੇ ਪਏ ਤੇ FIR ਕਰਤੀ ਜੀ, ਸਾਨੂੰ ਬੁਲਾਇਆ ਨਹੀਂ। ਜਿਸ ਤਰ੍ਹਾਂ ਇਹ ਚੀਕਾਂ ਮਾਰਦਾ ਹੈ, ਸੁਰਜੀਤ ਥਾਪਰ ਚੀਕਾਂ ਮਾਰਦਾ ਹੈ ਨਾ ਵੀ ਐਦਾਂ ਕਿੱਦਾਂ FIR ਕੱਟਦੀ, ਪਰਮਾਨਾ ਕੱਟਦਾ ਹੁੰਦਾ ਹੈ, ਬਿਆਨ ਹੁੰਦੇ ਹੁੰਦੇ ਆ, ਨੋਟਿਸ ਹੁੰਦਾ ਹੁੰਦਾ ਹੈ, ਹਨਾ, ਐਦਾਂ ਹੀ ਤੁਸੀਂ ਸੁਣਿਆ ਵੀ ਹੋਣਾ ਇਹਨਾਂ ਦੀ ਵੀਡੀਓ, ਪ੍ਰੋਫਟ ਬਜਿੰਦਰ ਵੀ ਇਹ ਗੱਲ ਕਹਿੰਦਾ ਹੈ।
ਜੀ।
ਪਰ ਉਹਦੀ ਐਗਜ਼ਾਮਪਲ ਇੱਕ ਮੈਂ ਇਸ ਸਾਈਡ ਹੈ, ਜਦੋਂ ਆਪਣੇ ਤੇ ਬੀਤੀ ਤਾਂ ਚੀਕਾਂ ਮਾਰੀਆਂ, ਮੈਨੂੰ ਕੋਈ ਨੋਟਿਸ ਨਹੀਂ, ਕੋਈ ਪਰਮਾਨਾ ਨਹੀਂ, ਸਿਰਫ ਇੱਕ ਪੈਸੇ ਦਿੱਤੇ ਜਾਂਦੇ ਆ ਥਾਣੇ 'ਚ, FIR ਕੱਟ ਜਾਂਦੀ ਹੈ ਮੈਨੂੰ ਪਤਾ ਤੱਕ ਨਹੀਂ।
ਜੀ,
ਉਸ ਤੋਂ ਬਾਅਦ ਫਿਰ ਇੱਕ ਹੋਰ FIR Majri ਥਾਣੇ ਕੱਟ ਜਾਂਦੀ ਹੈ ਇਹਦੀ ਜਨਾਨੀ ਦੁਆਰਾ, ਮੈਨੂੰ ਪਤਾ ਤੱਕ ਨਹੀਂ ਉਸ FIR ਦਾ, ਮੈਂ ਇਹਨਾਂ ਨੂੰ ਮੈਂ ਸਾਬਤ ਹੀ ਨਹੀਂ ਕਰ ਪਾਇਆ ਇਸ ਚੀਜ਼ ਨੂੰ। ਤੇ ਉਸ ਤੋਂ ਬਾਅਦ ਇੱਕ FIR ਤੇ ਜਾਲੀ FIR ਚ ਪ੍ਰਤਿਭਾ ASI ਦੁਆਰਾ, ਚੰਡੀਗੜ੍ਹ ਪੁਲਿਸ 'ਚ ਹੈ, ਪ੍ਰਤਿਭਾ SI ਦੁਆਰਾ ਸਾਈਬਰ ਕ੍ਰਾਈਮ 'ਚ ਸੀਗੀ ਉਹ, ਉਸ ਦੇ ਦੁਆਰਾ 40 ਲੱਖ ਰੁਪਇਆ ਲੈ ਕੇ ਮੈਨੂੰ ਇੱਕ ਫੇਕ ਕੇਸ ਦੇ ਵਿੱਚ ਪਲਾਂਟ ਕਰ ਦਿੱਤਾ ਗਿਆ।
ਜੀ।
ਪਲਾਂਟ ਕਰਕੇ ਉਸ ਕੇਸ 'ਚ ਮੈਂ 6 ਮਹੀਨੇ ਅੰਦਰ ਜੇਲ੍ਹ 'ਚ, ਬੁੜੈਲ ਜੇਲ੍ਹ 'ਚ ਕੱਟ ਕੇ ਆਇਆ।
ਜੀ।
ਤੇ ਜਦੋਂ ਮੇਰੇ ਤੇ ਰੇਪ ਦਾ ਅੰਜਾਮ ਲਗਾਇਆ ਗਿਆ 7 ਮਾਰਚ 2022 ਨੂੰ, ਉਸ ਟਾਈਮ ਮੈਂ MLA ਦੇ ਇਲੈਕਸ਼ਨ ਲੜ ਰਿਹਾ ਸੀ, ਮੈਨੂੰ 2 PSO gunman ਮਿਲੇ ਹੋਏ ਸੀਗੇ।
ਜੀ।
ਤੇ ਮੈਂ ਜਦੋਂ ਜੇਲ੍ਹ 'ਚ ਗਿਆ, ਜਿਹਦਾ ਤੁਸੀਂ ਕਹਿ ਰਹੇ ਹੋ ਵੀ ਕਿਹੜੀ ਕਿਹੜੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਜਦੋਂ ਮੈਂ ਜੇਲ੍ਹ ਦੇ ਅੰਦਰ ਗਿਆ ਤੇ ਉੱਥੋਂ ਇੱਕ ਮੈਂ ਮੋਟੀਵੇਟ ਹੋ ਕੇ ਨਿਕਲਿਆ।
ਜੀ। ਜੀ, ਜੀ।
ਕਿਉਂ? ਕਿਉਂਕਿ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਪੜ੍ਹਿਆ ਅੰਦਰ।
ਜੀ।
ਮੈਂ ਪੜ੍ਹਿਆ ਵੀ ਨਹੀਂ, ਕਾਨੂੰਨ ਤੋਂ ਬੜਾ ਕੋਈ ਨਹੀਂ ਹੈ, ਚਾਹੇ ਜਿੰਨੀ ਮਰਜ਼ੀ ਮੈਨੂੰ ਸੰਘਰਸ਼ ਕਰਨਾ ਪੈ ਜਾਏ, ਚਾਹੇ ਮੇਰੀ ਜਾਨ ਕਿਉਂ ਨਾ ਚਲੇ ਜਾਏ, ਪਰ ਮੈਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਸ ਦਰਿੰਦੇ ਨੂੰ ਸਜ਼ਾ ਕਰਾਵਾਂਗਾ।
ਜੀ। ਜੀ।
ਕੋਈ ਗੱਲ ਨਹੀਂ, ਝੂਠੇ ਪਰਚੇ ਹੋ ਰਹੇ ਹੋਣ ਦੋ। ਫਿਰ ਸਾਡੇ ਤੇ ਗੋਲੀਆਂ ਵੀ ਚੱਲੀ, ਸਾਡੇ ਤੇ ਹਮਲੇ ਵੀ ਹੋਏ, ਸਾਨੂੰ ਥ੍ਰੈਟ ਵੀ ਕੀਤੇ ਗਏ। ਸਾਰੇ ਲੱਖਾਂ ਦੀ ਤਾਦਾਦ 'ਚ ਖੜ ਕੇ ਇਹਨੇ ਇੱਕ ਵੀਡੀਓ ਪਾਈ ਵੀ ਜਿਸ ਲੋਮਬੜੀ ਨੇ ਮੇਰੇ ਉੱਪਰ ਕੇਸ ਕੀਆ ਹੈ ਉਸ ਲੋਮਬੜੀ ਕੋ ਹਾਥ ਮਿਲਾਓ, ਸਾਰੇ ਇੱਕ ਦੂਸਰੇ ਕਾ ਹਾਥ ਪਕੜੋ। ਪਬਲਿਕ ਨੂੰ ਭੜਕਾਇਆ ਵੀ ਹਾਥ ਪਕੜੋ, ਉਸ ਲੋਮਬੜੀ ਜਹਾਂ ਮਿਲੇ ਉਸਕੋ ਡੈਡ ਕਰਨਾ ਹੈ, ਡੈਡ ਮਾਰ ਦੇਣਾ ਹੈ, ਮਾਰ ਉਸ ਲੋਮਬੜੀ ਕੋ ਮਾਰ ਦੋ ਜਿਸਨੇ ਵੀ ਕੇਸ ਕੀਆ।
ਜੀ ਜੀ।
ਉਹਨੇ ਮੈਨੂੰ ਤੇ ਮੇਰੀ ਵਾਈਫ ਨੂੰ ਥ੍ਰੈਟ ਕੀਤਾ।
ਜੀ।
ਤੇ ਚਲੋ ਇਹ ਚੀਜ਼ਾਂ ਹੁੰਦੀ ਰਹੀਆਂ, ਹੁੰਦੀ ਰਹੀਆਂ, ਪੁਲਿਸ ਕੋ ਵੀ ਚਲੇ ਗਏ, ਪ੍ਰਸ਼ਾਸਨ ਕੋ ਵੀ ਚਲੇ ਗਏ, ਬਟ ਇੱਕ ਦਬਾਅ ਸੀ ਪ੍ਰਸ਼ਾਸਨ ਦੇ ਉੱਪਰ, ਇੱਕ ਇਹਦਾ ਦਬਦਬਾ ਸੀ, ਇੱਕ ਇਹਦੇ ਕੋਲ ਪੈਸਾ ਬਹੁਤ ਜ਼ਿਆਦਾ ਸੀ, ਪੈਸਾ ਬਹੁਤ ਜ਼ਿਆਦਾ ਇਕੱਠਾ ਕਰ ਲਿਆ ਸੀ।
ਜੀ।
ਉਸ ਚੀਜ਼ ਨੂੰ ਅਸੀਂ ਦਬਾ ਨਹੀਂ ਪਾ ਰਹੇ ਸੀਗੇ।
ਜੀ।
ਪਰ ਇੱਕ ਹੀ ਸਾਡੇ ਕੋਲ ਰੋਸ਼ਨੀ ਰਹਿ ਗਈ ਸੀ, ਉਹ ਜੁਡੀਸ਼ੀਅਲ।
ਜੀ।
ਉਹ ਜੋ ਵਿਕਰਾਂਤ ਜੱਜ ਨੇ, ਜਿਹੜੇ ਮਾਨਯੋਗ ਹੈ ਅਦਾਲਤ ਮੋਹਾਲੀ ਵੱਲੋਂ ਫਾਸਟ ਟਰੈਕ 'ਚ ਬੈਠਦੇ ਆ ਕੋਰਟ 'ਚ, ਵਿਕਰਾਂਤ ਜੀ ਨੇ ਬਹੁਤ ਜ਼ਿਆਦਾ ਹਿੰਮਤ ਦਿਖਾਈ ਤੇ ਜੁਡੀਸ਼ੀਅਲ ਨੂੰ ਜਿੰਦਾ ਰੱਖਿਆ, ਇਨਸਾਫ ਨੂੰ ਜਿੰਦਾ ਰੱਖਿਆ ਤੇ ਸਾਡਾ ਹੋਰ ਵੀ ਜ਼ਿਆਦਾ ਵਿਸ਼ਵਾਸ ਵਧ ਗਿਆ। ਸਾਡਾ ਕੀ, ਜਿੰਨੀ ਹੋਰ ਵੀ ਕੁੜੀਆਂ ਜਿਹੜੀਆਂ ਇਹਦੇ ਖਿਲਾਫ ਆਉਣਾ ਚਾਹੁੰਦੀਆਂ ਉਹ ਵੀ ਅੱਗੇ ਆ ਸਕਦੀਆਂ, ਕਿਉਂਕਿ ਜੁਡੀਸ਼ੀਅਲ ਨਹੀਂ ਵਿਕਦੀ, ਜੱਜ ਨਹੀਂ ਵਿਕਦੇ, ਇਨਸਾਫ ਇੱਕ ਨਾ ਇੱਕ ਦਿਨ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਤੁਹਾਨੂੰ ਯਾਦ ਹੋਣਾ ਤੁਸੀਂ ਮੇਰਾ ਇੰਟਰਵਿਊ ਕਰ ਰਹੇ ਸੀ ਮੈਂ ਸਜ਼ਾ ਤੋਂ ਇੱਕ ਦਿਨ ਪਹਿਲਾਂ ਜਦੋਂ ਇਹਨਾਂ ਨੇ ਵੀਡੀਓ ਪਾਈ ਸੀ ਵੀ ਇਹ ਸੰਨ 2018 ਵਾਲੇ ਕੇਸ ਨੂੰ ਦਬਾਉਣਾ ਚਾਹ ਰਹੇ ਆ, ਇਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਸੀ ਐਸਐਸਪੀ ਦਫ਼ਤਰ ਸਾਹਮਣੇ ਤੁਸੀਂ ਮੈਨੂੰ ਸਵਾਲ ਕੀਤਾ ਸੀ ਕਿ ਵੀ ਤੁਸੀਂ ਡਿਬੇਟ ਰੱਖਣਾ ਚਾਹੁੰਦੇ ਹੋ ਤੇ ਮੈਂ ਤੁਹਾਨੂੰ ਜਵਾਬ ਦਿੱਤਾ ਸੀ ਹਾਂ ਜਿੱਥੇ ਮਰਜ਼ੀ, ਪਰ ਇੱਕ ਗੱਲ ਮੈਂ ਉਹਦੇ 'ਚ ਬਹੁਤ ਸਪਸ਼ਟਲੀ ਕਹੀ ਸੀ ਵੀ ਪ੍ਰੋਫਟ ਬਜਿੰਦਰਾ ਤੇ ਸੁਰਜੀਤ ਥਾਪਰ, ਜਿਹੜਾ ਸੱਚਾਈ ਹੈ, ਸੱਚਾਈ 'ਚ ਦੇਰ ਹੋ ਸਕਦੀ ਹੈ ਪਰ ਸੱਚਾਈ ਛੁਪ ਨਹੀਂ ਸਕਦੀ, ਸੱਚਾਈ ਦਬ ਨਹੀਂ ਸਕਦੀ ਉਹੀ ਗੱਲ ਸੱਚ ਹੋਈ, ਸੱਚਾਈ ਨੂੰ ਆਂਦੇ ਆਂਦੇ 7 ਸਾਲ 8 ਮਹੀਨੇ ਲੱਗ ਚੁੱਕੇ ਪਰ ਉਹ ਦਬੀ ਨਹੀਂ ਉਹਨੂੰ ਇੱਕ ਨਾ ਇੱਕ ਦਿਨ ਸਾਹਮਣੇ ਆਉਣਾ ਪਿਆ।
ਜੀ, ਜੀ ਜੀ ਜੀ। ਜੀ, ਜੀ। ਜੀ, ਜੀ,
ਤੇ ਇਹ ਲੋਕਾਂ ਦੀ ਭਵਿੱਖਬਾਣੀ ਕਰਦਾ ਸੀ। ਮੈਂ ਤੁਹਾਡੇ ਚੈਨਲ ਦੇ ਹਿਸਾਬ ਮਾਧਿਅਮ ਦੇ ਨਾਲ ਮੈਂ ਇੱਕ ਗੱਲ ਕਹੀ ਸੀ ਵੀ ਲੋਕਾਂ ਦੀ ਭਵਿੱਖਬਾਣੀ ਕਰਦਾ, ਮੈਂ ਇਹਦੀ ਭਵਿੱਖਬਾਣੀ ਕਰਦਾ ਜਾਂ ਇਸ ਮਹੀਨੇ ਦੇ ਅੰਦਰ ਅੰਦਰ ਇਹ ਜੇਲ੍ਹ ਦੇ ਵਿੱਚ ਜਾ ਕੇ ਜੇਲ੍ਹ ਦੀਆਂ ਰੋਟੀਆਂ ਖਾਏਗਾ। ਕਹਿੰਦੇ ਇੱਕ ਗਵਾਹੀ ਹੁੰਦੀ ਨਾ, ਇੱਕ ਮਤਲਬ ਟੈਸਟਮਨੀ ਹੁੰਦੀ ਹੈ, ਹੁਣ ਇਹ ਟੈਸਟਮਨੀ ਇਹਦੀ ਇਹ ਬਣ ਗਈ ਜੇਲ੍ਹ ਦੀ ਕਿਉਂਕਿ ਲੋਕਾਂ ਨੂੰ ਭਵਿੱਖਬਾਣੀਆਂ ਕਰਦਾ, ਲੋਕਾਂ ਨੂੰ ਉੱਲੂ ਬਣਾਉਂਦਾ, ਲੋਕਾਂ ਤੋਂ ਪੈਸੇ ਹੱਟਦਾ, ਤੇ ਹੁਣ ਅੱਜ ਉਹ ਜੇਲ੍ਹ 'ਚ ਬੈਠਿਆ।
ਜੀ,
ਕਿਉਂ ਬੈਠਿਆ? ਉਹਦਾ ਕਾਰਨ ਉਹਦਾ ਇੱਕ ਹੀ ਹੈ ਕਿ ਲਗਾਤਾਰ ਇੱਕ ਹਿਸਟਰੀ ਸ਼ੀਟਰ ਵਿਅਕਤੀ ਯਮੁਨਾ ਨਗਰ ਤੋਂ ਆ ਕੇ ਜਿੱਥੇ ਜਿੱਥੇ ਉਹ ਰਿਹਾ, ਜਿੱਥੇ ਜਿੱਥੇ ਉਹਨੇ ਪੈੜਾਂ ਰੱਖੀਆਂ, ਜਿੱਥੇ ਜਿੱਥੇ ਉਹਨੇ ਕਿਰਾਏ ਤੇ ਮਕਾਨ ਲਿੱਤੇ, ਉੱਥੇ ਉੱਥੇ ਉਸ ਵਿਅਕਤੀ ਨੇ ਕ੍ਰਾਈਮ ਕੀਤਾ।
ਜੀ ਰੌਕੀ ਜੀ, ਗੱਲ ਕਰੀਏ ਕਿ ਅੱਜ ਫੈਸਲੇ ਦੀ ਘੜੀ ਹੈ, ਅੱਜ ਅਦਾਲਤ ਦੇ ਵੱਲੋਂ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਜਾਣੀ ਆ, ਤਾਂ ਤੁਹਾਡੇ ਹਿਸਾਬ ਦੇ ਨਾਲ ਮਾਹੌਲ ਕੀ ਹੋਵੇਗਾ? ਮਾਹੌਲ ਖਰਾਬ ਹੋਣ ਦੇ ਸ਼ੰਕੇ ਹੈਗੇ ਤੁਹਾਨੂੰ?
ਦੇਖੋ ਜੀ, ਮਾਹੌਲ ਤਾਂ ਸਾਡੇ ਵੱਲੋਂ ਤਾਂ ਬਿਲਕੁਲ ਠੀਕ ਹੈ ਸਾਡੇ ਵੱਲੋਂ ਤਾਂ ਠੀਕ ਹੈ, ਸਾਡੇ ਨਾਲ ਤਾਂ ਪ੍ਰਸ਼ਾਸਨ ਵੀ ਹੈ ਤੇ ਸਾਡੇ ਨਾਲ ਸ਼ਾਸਨ ਵੀ ਹੈ ਉਹਨਾਂ ਨੂੰ ਤਾਂ ਆਉਣਾ ਪਏਗਾ ਕਿਉਂਕਿ ਜੁਡੀਸ਼ੀਅਲ ਸਾਡੇ ਨਾਲ ਹੈ
ਜੀ, ਜੀ, ਜੀ।
ਤਾਂ ਮਾਹੌਲ ਖਰਾਬ ਹੋ ਸਕਦਾ ਕਿਉਂਕਿ ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ ਉਹ ਭੀੜ ਇਕੱਠੀ ਕਰਦੇ ਨੇ, ਸਾਡੇ ਤੇ ਪਹਿਲਾਂ ਵੀ ਹਮਲੇ ਹੋਏ ਨੇ, ਤਾਂ ਇਦਾਂ ਮਾਹੌਲ ਖਰਾਬ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ। ਵੈਸੇ ਇਹ ਡਿਊਟੀ ਤਾਂ ਪੁਲਿਸ ਦੀ ਹੈ, ਉਹ ਦੇਖੇਗੀ ਲਾਅ ਐਂਡ ਆਰਡਰ ਨੂੰ। ਵੈਸੇ ਤਾਂ ਇਹਨਾਂ ਨੇ ਸੁਰਜੀਤ ਥਾਪਰ ਹੋ ਗਿਆ, ਜਸਪਾਲ ਮਸੀਹ ਹੋ ਗਿਆ, ਇਹ ਭੋਲੇ ਭਾਲੇ ਜਨਤਾ ਨੂੰ ਤੁਸੀਂ ਇੱਕ ਵੀਡੀਓ ਸੁਣੀ ਹੋਣੀ, ਇੱਕ ਲੇਡੀਜ਼ ਹੈ, ਉਹ ਇੱਕ ਗੱਡੀ ਦੇ ਵਿੱਚ ਬੈਠ ਕੇ ਇੱਕ ਇੰਟਰਵਿਊ ਦੇ ਰਹੀ ਹੈ, ਮੇਰੇ ਪਾਪਾ ਜੀ, ਮੇਰੇ ਪਾਪਾ ਜੀ, ਮਤਲਬ ਉਹ ਬਿਲਕੁਲ ਇੱਕ ਐਦਾਂ ਲੱਗਦਾ ਹੈ ਕਿ ਵੀ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈ, ਕਿਸੇ ਪਿੰਡ ਟਾਈਪ ਦੇ ਲੱਗ ਰਹੇ ਆ ਮੈਨੂੰ, ਕਿਸੇ ਪਿੰਡੋਂ ਜਿਸ ਤਰ੍ਹਾਂ ਰੈਂਟ ਤੇ ਲਿਆਏ ਹੋਣ, ਹਨਾ ਉਹ ਜ਼ਰੂਰ ਇਦਾਂ ਦਾ ਕੁਝ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਇਹ ਆਪਣੇ ਆਪ ਨੂੰ ਦੂਜਾ ਰਾਮ ਰਹੀਮ ਸਮਝਦਾ ਕਿ ਵੀ ਮੇਰੇ ਤੋਂ ਪਾਵਰਫੁਲ ਵਿਅਕਤੀ ਕੋਈ ਨਹੀਂ ਹੈ ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਗੱਲ ਕਹਿਣਾ ਚਾਹੁੰਦਾ ਕਿ ਕਾਨੂੰਨ ਦੋ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਾਨੂੰਨ ਬਣਾਇਆ, ਕਾਨੂੰਨ ਤੋਂ ਉੱਤੋਂ ਕੋਈ ਵੀ ਵਿਅਕਤੀ ਨਹੀਂ ਹੈ ਕਿਉਂਕਿ ਹੁਣ ਦੇਖਿਓ, ਇੱਕ ਤਾਂ ਇਹ ਕੇਸ 'ਚ ਹੋ ਗਿਆ, ਫਿਰ ਕਪੂਰਥਲਾ ਵਾਲੇ 'ਚ ਅੱਜ ਤੋਂ ਬਾਅਦ ਦੇਖਿਓ, ਅੱਜ ਇਹਨੂੰ ਡਿਸੀਜਨ ਮਿਲ ਜਾਣਾ ਹੈ, ਅੱਜ ਇਹਨੂੰ ਚਿੱਟਾ ਕੁੜਤਾ ਪਜਾਮਾ ਪੈ ਜਾਣਾ ਹੈ ਅੱਜ ਇਹ ਆਪਣਾ ਕੰਬਲ ਤੇ ਆਪਣੀ ਜੋ ਵੀ ਉੱਥੇ ਹੋਏਗਾ ਉਹ ਲੈ ਕੇ ਆਪਣੇ ਕੈਦੀ ਬੈਰਕ 'ਚ ਜਾਏਗਾ, ਤੇ ਜਿੱਦਾਂ ਕਿ ਇਹਦੀ ਸੈਲਰੀ ਵੀ ਲੱਗ ਸਕਦੀ ਹੈ ਉੱਥੇ, ਕਿਉਂਕਿ ਕੈਦੀਆਂ ਦੀ ਸੈਲਰੀ ਲੱਗਦੀ ਹੈ, ਕੰਮ ਕਰਨਾ ਪੈਂਦਾ ਰੋਜ਼ਾਨਾ, ਜਾਂ ਕੁਰਸੀਆਂ ਬਣਾਏਗਾ ਜਾਂ ਮੋਮਬੱਤੀਆਂ ਬਣਾਏਗਾ ਜਾਂ ਕੁਛ ਵੀ ਸਮਥਿੰਗ ਬਣਾਏਗਾ ਸਭ ਤੋਂ ਬੜੀ ਗੱਲ, ਜਿਹੜਾ ਵਿਅਕਤੀ ਲੋਕਾਂ ਦੀਆਂ ਠੱਗੀਆਂ ਮਾਰ ਕੇ, ਲੋਕਾਂ ਦੀ ਬਿਮਾਰੀਆਂ ਦੇ ਨਾਂ ਤਾਂ ਪੈਸਾ ਇਕੱਠਾ ਕਰਕੇ ਬੜੇ ਬੜੇ ਏਸੀਆਂ 'ਚ ਬੈਠਣਾ, ਬੜੀ ਬੜੀ ਗੱਡੀਆਂ 'ਚ ਘੁੰਮਣਾ, ਵਿਦਆਊਟ ਏਸੀ ਨਹੀਂ ਰਹਿਣਾ, ਉਹ ਵਿਅਕਤੀ ਜੂਨ ਜੁਲਾਈ ਦੇ ਵਿੱਚ ਜਾ ਕੇ ਪਟਿਆਲਾ ਜੇਲ੍ਹ ਕੱਟੇਗਾ।
ਜੀ। ਜੀ। ਜੀ, ਜੀ। ਜੀ। ਜੀ।
ਜਦ ਇਹਨੂੰ ਐਲਰਜੀ ਲੱਗੇਗੀ, ਜਦ ਇਹਨੂੰ ਉਹੀ ਮੱਖੀਆਂ ਖਾਣਗੀਆਂ, ਉਹੀ ਪਸੀਨਾ ਇਹਨੂੰ ਨੁਚੜੇਗਾ, ਤਾਂ ਇਸ ਨੂੰ ਯਾਦ ਆਏਗਾ। ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਇਹਨੂੰ ਸਾਡੇ ਗੁਨਾਹਾਂ ਦੀ ਸਜ਼ਾ ਮਿਲੀ ਹੈ, ਨਹੀਂ, ਇਹ ਗਲਤ ਹੈ। ਇਹ ਪਰਮਾਤਮਾ ਨੇ ਇਹਨੂੰ ਸਜ਼ਾ ਦਿੱਤੀ ਹੈ। ਕਿਆ ਪਤਾ ਕਿੰਨੇ ਵਿਅਕਤੀਆਂ ਦੇ ਉੱਪਰ ਇਹਨੇ ਅਤਿਆਚਾਰ ਕੀਤੇ, ਕਿੰਨੇ ਵਿਅਕਤੀਆਂ ਦਾ ਪੈਸਾ ਖਾਧਾ, ਕਿੰਨੇ ਮਜਬੂਰ ਵਿਅਕਤੀਆਂ ਨੇ ਇਹਦੇ ਪਿੱਛੇ ਆਤਮ ਹੱਤਿਆ ਵੀ ਕਰ ਲਈ ਹੋਣੀ ਹੈ।
ਜੀ ਜੀ ਜੀ, ਸੋ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਬਿਲਕੁਲ ਜੀ।